ਮੈਂ ਤੁਹਾਡਾ ਛੋਟਾ ਵੀਰ ਪੱਤਰਕਾਰ ਹੀਰਾ ਸਿੰਘ ਤਲਵੰਡੀ। ਇਸ ਵੇਲੇ ਆਪਾਂ ਮੌਜੂਦ ਹਾਂ ਜੀ ਭਿੰਡੀ ਨੈਣ। ਤੇ ਆਹ ਪਰਿਵਾਰ ਤੁਸੀਂ ਮੇਰੇ ਨਾਲ ਦੇਖ ਰਹੇ ਹੋ, ਮਤਲਬ ਇੱਕ ਤਰ੍ਹਾਂ ਦਾ ਰੱਬ ਦਾ ਕਹਿਰ ਹੀ ਢਾਇਆ ਗਿਆ ਇਹਨਾਂ ਤੇ। ਕਹਿਣ ਤੋਂ ਭਾਵ ਕਿ ਇਹਨਾਂ ਦਾ ਕਮਾਊ ਪੁੱਤ ਸੀਗਾ ਅਮਰਜੀਤ ਸਿੰਘ, ਜਿਹਦੀ ਡੈਥ ਹੋਈ ਆ। ਉਸ ਸੰਬੰਧੀ ਅੱਜ ਆਪਾਂ ਇਹਨਾਂ ਕੋਲ ਪਹੁੰਚੇ ਆ ਪਿੰਡ, ਕਿ ਕਹਿੰਦੇ ਵੀ ਪ੍ਰਸ਼ਾਸਨ ਵੀ ਕੁਝ ਨਹੀਂ ਕਰ ਰਿਹਾ। ਇਸ ਸੰਬੰਧੀ ਇਹਨਾਂ ਕੋਲ ਜਾਣਕਾਰੀ ਲੈਣ ਪਹੁੰਚੇ ਆ। ਨਿਰਮਲ ਜੀ, ਸਭ ਤੋਂ ਪਹਿਲਾਂ ਤਾਂ ਇਹ ਦੱਸੋ ਕਿ ਜਿਹੜਾ ਅਮਰਜੀਤ ਸਿੰਘ ਇਹ ਤੁਹਾਡਾ ਲੱਗਦਾ ਕੀ?
ਸਰ, ਮੇਰਾ ਵੱਡਾ ਬ੍ਰਦਰ ਸੀ।
ਅੱਛਾ ਜੀ। ਤੇ ਭਾਜੀ, ਉਹ ਕੰਮ ਕੀ ਕਰਦੇ ਸੀ?
ਉਹ ਰਾਜਗੀਰੀ ਮਿਸਤਰੀ ਦਾ ਕੰਮ ਕਰਦਾ ਸੀ।
ਕੀ ਹੋਇਆ ਕੀ ਹੈ?
ਸਰ, ਜੋ ਮੇਰਾ ਬ੍ਰਦਰ ਸੀ ਅਮਰਜੀਤ ਸਿੰਘ, ਰਾਜਗੀਰੀ ਮਿਸਤਰੀ ਦਾ ਕੰਮ ਕਰਦਾ ਸੀ।
ਅੱਛਾ ਜੀ।
ਤੇ ਮਤਲਬ ਵੀ ਉਹਨੂੰ ਕਿਸੇ ਨੇ ਧੋਖੇ ਨਾਲ ਸੱਦ ਕੇ, ਜਸਵੰਤ ਸਿੰਘ ਨੇ ਧੋਖੇ ਨਾਲ ਸੱਦ ਕੇ ਉਹਨੇ ਘਰ ਉਹਦਾ ਕਤਲ ਕਰਤਾ ਸਰ।
ਤੇ ਜੇ ਜਸਵੰਤ ਸਿੰਘ ਨੇ ਘਰ ਸੱਦ ਕੇ ਕਤਲ ਕੀਤਾ, ਫਿਰ ਜਸਵੰਤ ਸਿੰਘ ਤੁਹਾਡੇ ਭਰਾ ਦਾ ਵਾਕਫ ਹੋਊਗਾ?
ਜੀ ਸਰ, ਉਹਦੇ ਮਗਰ ਇਹ ਦਿਹਾੜੀਆਂ ਕਰਦਾ ਸੀ ਮਤਲਬ ਵੀ।
ਤੁਹਾਡੇ ਬ੍ਰਦਰ ਦੇ ਪਿੱਛੇ?
ਹਾਂਜੀ, ਦਿਹਾੜੀਆਂ ਕਰਦਾ ਸੀ, ਇੱਟਾਂ ਫੜਾਉਂਦਾ ਸੀ ਮਤਲਬ ਕਿ ਰਾਜਗੀਰੀ।
ਮਤਲਬ ਕਹਿ ਲਈਏ ਕਿ ਜਿਹੜਾ ਸੀਗਾ ਜਸਵੰਤ ਸਿੰਘ, ਇਹ ਮਤਲਬ ਤੁਹਾਡੇ ਭਰਾ ਨਾਲ 24 ਜ਼ਿਆਦਾ ਰਹਿੰਦਾ ਸੀਗਾ, ਉਹ ਮਿਸਤਰੀ ਸੀ, ਇਹ ਮਜ਼ਦੂਰ ਸੀ।
ਜੀ ਸਰ, ਇਹ ਸਰ ਦਿਹਾੜੀਆਂ ਕਰਦਾ ਸੀ ਮਗਰ ਸਰ ਇਹ।
ਅੱਛਾ, ਤਾਂ ਫਿਰ ਹੋਇਆ ਕੀ ਭਾਜੀ?
ਸਰ, ਇਹਨਾਂ ਧੋਖੇ ਨਾਲ ਸੱਦ ਕੇ ਮਤਲਬ ਸਰ ਇਹਨਾਂ ਦੀ 24 ਕਾਲਾਂ ਟਰੇਸ ਹੋਈਆਂ ਸਰ ਇਹਨਾਂ।
ਕਿਹੜੇ ਕਿਹੜੇ ਫੋਨ ਤੋਂ?
ਸਰ, ਬ੍ਰਦਰ ਦੇ ਕਾਲ ਤੋਂ ਸਰ ਪੁਲਿਸ ਨੇ ਟਰੇਸ ਕੀਤਾ ਹੋਇਆ।
ਜੋ ਟਰੇਸ ਤੁਸੀਂ ਕੀਤਾ ਆ?
ਜੀ ਸਰ।
ਉਹ ਜਿਹੜੇ ਤੁਹਾਨੂੰ ਆਈਆਂ 24 ਕਾਲਾਂ, ਉਹ ਕਿਹਦੇ ਫੋਨ ਤੋਂ ਆਈਆਂ, ਕਿਹੜੇ ਨੰਬਰ ਤੋਂ? ਉਹ ਕਿਹਦਾ ਨੰਬਰ ਆ?
ਸਰ, ਜਸਵੰਤ ਸਿੰਘ ਦਾ ਨੰਬਰ ਸਰ ਉਹ।
ਅੱਛਾ।
ਜੀ ਸਰ।
ਅੱਛਾ, ਤੇ ਹੁਣ ਭਾਜੀ ਫਿਰ ਜਦੋਂ ਕਾਫੀ ਸਮਾਂ ਹੋ ਗਿਆ, ਪ੍ਰਸ਼ਾਸਨ ਨੇ ਕੀ ਕੀਤਾ?
ਸਰ, 3 ਮਹੀਨੇ ਹੋ ਗਏ, ਪ੍ਰਸ਼ਾਸਨ ਸਾਨੂੰ ਸਰ ਮਿੱਠੇ ਲਾਰੇ ਲਾਉਂਦਾ ਰਿਹਾ ਸਰ। ਉਹਨਾਂ ਸਰ ਸਾਡੀ ਮੰਨੀ ਨਹੀਂ ਪ੍ਰਸ਼ਾਸਨ ਨੇ ਸਰ। ਮਤਲਬ ਵੀ ਸਾਨੂੰ ਲਾਰੇ ਤੇ ਲਾਰਾ ਲਾਈ ਗਿਆ। ਪਹਿਲੂੰ ਸਰ ਡੀਐਸਪੀ ਖੁਦ ਬਿਆਨ ਮੰਨ ਕੇ ਸਰ ਵੀ ਇੰਨੇ ਇੰਨੇ ਬੰਦੇ ਆ, ਇਹਨਾਂ ਨੇ ਕਤਲ ਕੀਤਾ ਹੋਇਆ, ਛੇ ਬੰਦੇ ਆ ਸਰ। ਤੇ ਲੇਕਿਨ ਹੁਣ ਡੀਐਸਪੀ ਪਾਉਂਦਾ ਨਹੀਂ ਪਿਆ ਸਰ, ਉਹ ਇੱਕੋ ਬੰਦੇ ਤੇ ਪਾਉਂਦਾ ਪਿਆ ਵੀ ਦੋ ਬੰਦੇ ਤੇ ਚਲਾਨ ਦਿਓ ਸਰ। ਸਾਨੂੰ ਬਾਰ-ਬਾਰ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ ਕਿ ਤੁਸੀਂ ਦੋ ਬੰਦੇ ਤੇ ਚਲਾਨ ਦਿਓ, ਅਗਰ ਜੇ ਤੁਸੀਂ ਨਹੀਂ ਚਲਾਨ ਦਿੰਦੇ ਤੇ ਉਹ ਮਤਲਬ ਵੀ ਉਹਨਾਂ ਨੂੰ ਰਿਹਾਸਤ ਕੀਤਾ ਜਾਏਗਾ।
ਇਹ ਗੱਲ ਕਿਹਨੇ ਕਹੀ ਤੁਹਾਨੂੰ?
ਇਹ ਐਸਐਚਓ ਸਾਹਿਬ ਨੇ ਕਹੀ ਹੈ ਜੀ।
ਤੇ
ਹਮਾਲਿਓ ਭਗਤ ਐਸਐਚਓ ਸਾਹਿਬ ਆ, ਉਹਨਾਂ ਕਹੀ ਹੈ ਜੀ। ਨਾਲ ਕਿ ਏਐਸਆਈ ਕਰਨੈਲ ਸਿੰਘ ਨੇ ਕਹੀ ਹੈ ਸਰ। ਕੱਲ੍ਹ ਕਾਲ ਕੀਤੀ ਸੀ ਇਹਨਾਂ ਮੈਨੂੰ, ਬਾਰ-ਬਾਰ ਕਾਲ ਕਰੀ ਜਾਂਦੇ ਸੀ, ਜੇ ਅਗਰ ਜੇ ਤੁਸੀਂ ਨਹੀਂ, ਤੁਸੀਂ ਮਤਲਬ ਵੀ ਚਲਾਨ ਤੇ ਸਾਈਨ ਕਰਦੇ ਤੇ ਉਹਨਾਂ ਦੋਨਾਂ ਨੇ ਛੁੱਟ ਜਾਣਾ ਜੀ।
ਅੱਛਾ ਜੀ।
ਜੀ ਸਰ।
ਅੱਛਾ, ਤੇ ਹੁਣ ਭਾਜੀ ਫਿਰ ਤੁਸੀਂ ਇਸ ਤੋਂ ਬਾਅਦ ਜਦੋਂ ਨਹੀਂ ਹੋਈ, ਮੇਰੇ ਖਿਆਲ ਤੁਸੀਂ ਐਸਐਸਪੀ ਤੱਕ ਪਹੁੰਚੇ, ਹਾਈ ਕੋਰਟ ਵੀ ਗਏ।
ਜੀ ਸਰ, ਜੀ, ਪਹੁੰਚੇ ਸਰ, ਪਹੁੰਚੇ।
ਕਾਰਨ
ਸਰ, ਐਸਐਸਪੀ ਕੋਲ ਅਸੀਂ ਤਾਂ ਪਹੁੰਚੇ ਵੀ ਜੋ ਅਸੀਂ ਬੰਦੇ ਫੜਾਈ ਦੇ ਆ, ਮਤਲਬ ਵੀ ਜਿਹੜੇ ਕਾਤਲ ਫੜਾਈ ਦੇ ਆ, ਤੁਸੀਂ ਉਹਨਾਂ ਨੂੰ ਪੁੱਛਗਿੱਛ ਕੀਤੀ ਜਾਏ, ਸੀਆਈਏ ਸਟਾਫ ਖੜਿਆ ਜਾਏ ਤੇ ਵੀ ਇਹ ਦੋਸ਼ੀ ਆ ਤੇ ਇਹਨਾਂ ਤੇ ਪਰਚਾ ਕੀਤਾ ਜਾਵੇ, ਮਤਲਬ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ। ਲੇਕਿਨ ਅਸੀਂ ਫੜਾ ਕੇ ਹਲੇ ਐਸਐਸਪੀ ਕੋਲ ਪਹੁੰਚਦੇ ਨਹੀਂ ਸੀ, ਪਿੱਛੇ ਛੱਡ ਦਿੰਦੇ ਸੀ। ਜੇ ਅਗਰ ਜੇ ਅਸੀਂ ਐਸਪੀਡੀ ਨੂੰ ਕਹਿੰਦੇ ਸੀ ਵੀ ਅਸੀਂ ਫੜਾ ਤੇ ਬੰਦੇ, ਉਹ ਕਹਿੰਦਾ ਤੁਸੀਂ ਘਰ ਚੱਲ ਜਾਓ, ਅਸੀਂ ਪੁੱਛਗਿੱਛ ਕਰਾਂਗੇ। ਲੇਕਿਨ ਸਾਡੇ ਘਰ ਆਉਣ ਤੋਂ ਪਹਿਲੋਂ ਪਤਾ ਲੱਗਦਾ ਸੀ
ਤੇ ਉਹਦਾ ਨਾਨਕ ਸਿੰਘ ਦਾ ਉਹ ਕੀ ਤੁਸੀਂ ਕਹਿ ਰਹੇ ਹੋ?
ਨਾਨਕ ਸਿੰਘ ਦਾ ਸਰ ਇਹ ਹੈ ਵੀ ਕਿ ਉਹ ਡੀਐਸਪੀ ਨੇ ਖੁਦ ਮੰਨਿਆ ਹੋਇਆ ਜੀ ਵੀ ਇਹਨੇ ਵੀ ਟੋਕਾ ਫੜਿਆ ਸੀ ਨਾਲ, ਮਤਲਬ ਵੀ ਇਹਨਾਂ ਤੇਜ਼ ਹਥਿਆਰਾਂ ਨਾਲ ਉਹਦਾ ਕਤਲ ਕੀਤਾ ਜੀ।
ਉਹਦੀ ਗ੍ਰਿਫਤਾਰੀ ਨਹੀਂ ਹੋਈ?
ਉਹਦੀ ਗ੍ਰਿਫਤਾਰੀ ਨਹੀਂ ਹੋਈ। 3 ਦਿਨ ਨਾਨਕ ਸਿੰਘ ਪੁਲਿਸ ਦੀ ਹਿਰਾਸਤ ਦੇ ਵਿੱਚ ਰਹਿ ਕੇ ਗ੍ਰਿਫਤਾਰੀ ਕਰਕੇ ਮਤਲਬ ਵੀ ਉਹਨਾਂ ਛੱਡਤਾ ਹੋਇਆ ਜੀ।
ਮਤਲਬ ਗ੍ਰਿਫਤਾਰੀ ਹੋਈ ਨਾ ਫਿਰ? ਕਦੋਂ ਛੱਡਤਾ?
ਡੀਐਸਪੀ ਸਾਹਿਬ ਨੇ ਸਰ, ਉਦੋਂ ਮਤਲਬ ਇਹ 28 ਤਰੀਕ ਤੇ ਸਰ ਉਹਨੂੰ ਫੜਿਆ ਹੋਇਆ ਸੀ ਇਹਨਾਂ, 28 ਤਰੀਕ ਦੇ ਅੰਦਰ ਅੰਦਰ ਹੀ ਉਹਨੂੰ ਛੱਡਤਾ ਹੋਇਆ ਜੀ।
ਇੱਕੋ ਦਿਨ 'ਚ ਹੀ?
ਨਹੀਂ ਨਹੀਂ, 3 ਦਿਨ ਅੰਦਰ ਰੱਖਿਆ ਸਰ।
ਅੱਛਾ ਜੀ।
3 ਦਿਨ ਰੱਖ ਕੇ ਥਾਣੇ ਇਹਨਾਂ ਛੱਡਤਾ ਹੋਇਆ ਸੀ ਸਰ ਉਹਨੂੰ।
ਠੀਕ ਹੈ ਜੀ।
ਜੀ ਸਰ।
ਤੇ ਭਾਜੀ, ਉਹਦੀ ਤੁਸੀਂ ਪਰਸ ਦੀ ਗੱਲ ਕਹਿ ਰਹੇ ਸੀਗੇ ਇੱਕ।
ਜੀ ਸਰ, ਪਰਸ ਸਰ ਮਤਲਬ ਵੀ ਦੇਖੋ ਜੀ, ਪਰਸ ਦੇ ਵਿੱਚ 40,000 ਰੁਪਇਆ ਸੀ।
ਉਹ ਕਾਹਦੇ ਲਈ, ਕਿੱਥੋਂ ਆਇਆ 40,000?
ਸਰ, 40,000 ਰੁਪਇਆ ਨਾਲ ਸਰ ਰੀਪਰ ਦਾ ਸੀਜ਼ਨ ਲਾਉਣ ਜਾਣਾ ਸੀ ਬ੍ਰਦਰ ਨੇ।
ਤੁਹਾਡੇ ਬ੍ਰਦਰ ਨੇ?
ਹਾਂ, ਬ੍ਰਦਰ ਸਰ, ਉਹ ਡਰਾਈਵਰ ਸੀ ਹੈਗਾ ਸੀ ਉਹ, ਮਤਲਬ ਵੀ ਹਰ ਇੱਕ ਚੀਜ਼ ਚਲਾ ਲੈਂਦਾ ਸੀ। ਰੀਪਰ ਚਲਾਉਣ ਜਾਣਾ ਸੀ ਉਹਨਾਂ, ਤਿੰਨਾਂ ਜਣਿਆਂ ਜਾਣਾ ਸੀ। 40,000 ਰੁਪਇਆ ਰਾਜ ਸਿੰਘ ਭਿੰਡੀ ਸੈਦਾਂ ਤੋਂ ਉਹਨਾਂ ਦਿੱਤਾ ਸੀ ਉਹਨੂੰ।
ਮਤਲਬ ਅਸੀਂ ਪੁੱਛੀਏ ਤਾਂ ਕਹਿਣਗੇ?
ਹਾਂਜੀ ਜੀ, ਹਾਂਜੀ ਜੀ ਸਰ, ਕਹਿਣਗੇ ਸਰ। ਮਤਲਬ ਵੀ ਸਰ ਉਹਨੇ 40,000 ਰੁਪਇਆ ਉਹਨੂੰ ਦਿੱਤਾ ਸੀ ਉਹਨੂੰ।
ਠੀਕ ਹੈ।
ਜੀ ਸਰ।
ਠੀਕ ਹੈ।
ਜਿਸ ਦਿਨ ਪੂਰਾ ਹੋਇਆ ਉਸ ਦਿਨ ਹੀ ਲੈ ਕੇ ਗਿਆ, ਕਿਉਂਕਿ ਉਹ ਕਾਲ ਡਿਟੇਲਾਂ ਵੀ ਕਢਾਈਆਂ, ਉਹਦੇ ਰਾਜ ਦੀਆਂ ਆਉਂਦੀਆਂ ਪਈਆਂ ਜੇ ਜੀ ਵੀ ਆਹ ਦੇਖੋ, ਅਸੀਂ ਪੁਲਿਸ ਨੂੰ ਵੀ ਕਿਹਾ ਵੀ ਦੇਖੋ ਵੀ ਰਾਜ ਸਿੰਘ ਤੂੰ 40,000 ਰੁਪਇਆ।
ਉਹਨਾਂ ਹੁਣ ਅਸੀਂ ਮ੍ਰਿਤਕ ਦੀ ਪਤਨੀ ਨਾਲ ਗੱਲ ਕਰਾਂਗੇ। ਹਾਂਜੀ ਭੈਣ ਜੀ, ਕੀ ਨਾਂ ਤੁਹਾਡਾ?
ਰਾਜਵਿੰਦਰ ਕੌਰ।
ਅੱਛਾ, ਇਹ ਅਮਰਜੀਤ ਸਿੰਘ ਤੁਹਾਡਾ ਘਰ ਵਾਲਾ ਸੀਗਾ ਜੀ?
ਹਾਂਜੀ, ਘਰ ਵਾਲਾ।
ਤੇ ਭੈਣ ਜੀ, ਤੁਹਾਡੇ ਹਿਸਾਬ ਨਾਲ ਤੁਹਾਨੂੰ ਕੀ ਲੱਗਦਾ ਜੋ ਇਹਨਾਂ ਦਾ ਕਤਲ ਹੋਇਆ ਸਰਦਾਰ ਅਮਰਜੀਤ ਸਿੰਘ ਦਾ?
ਸਾਡਾ ਜੀ ਉਹਨਾਂ ਘਰੇ ਬੁਲਾ ਕੇ ਉਹਨੂੰ ਮਾਰਤਾ ਜੀ।
ਅੱਛਾ ਜੀ।
ਹਾਂ।
ਤੁਹਾਡੇ ਬੱਚੇ ਕਿੰਨੇ ਆ?
ਸਾਡੇ ਬੱਚੇ ਤਿੰਨ ਬੇਟੀਆਂ ਤੇ ਇੱਕ ਬੇਟਾ।
ਆੜੇ ਖਲੋਤੇ ਆ?
ਹਾਂਜੀ, ਹਾਂਜੀ।
ਅੱਛਾ, ਤੇ ਕਿੱਥੇ ਪੜ੍ਹਦੇ ਆ ਇਹ?
ਇਹ ਇੱਥੇ ਸਰਕਾਰੀ ਸਕੂਲੇ ਪੜ੍ਹਦੇ ਆ।
ਅੱਛਾ ਜੀ, ਤੇ ਹੁਣ ਕੀ ਮੰਗ ਕਰਦੇ ਹੋ ਤੁਸੀਂ ਪ੍ਰਸ਼ਾਸਨ ਤੋਂ?
ਸਾਡੀ ਜੀ ਇਹਦੀ ਸੁਣਵਾਈ ਹੋਣੀ ਚਾਹੀਦੀ, ਸਾਡੀ ਕੋਈ ਉਹਨਾਂ ਸੁਣਵਾਈ ਨਹੀਂ ਕੀਤੀ ਪੁਲਿਸ ਵਾਲਿਆਂ।
ਅੱਛਾ ਜੀ।
ਹਾਂਜੀ।
ਤੇ ਤੁਹਾਡਾ ਘਰ ਕਿਹੜਾ ਆ?
ਸਾਡਾ ਘਰ ਆ ਜੀ ਕੱਚਾ।
ਕਿਹੜਾ, ਹਾੜ ਆ?
ਹਾਂ, ਕੱਚਾ ਘਰ ਆ।
ਮਤਲਬ ਆਹ ਘਰ ਆ ਤੁਹਾਡਾ?
ਹਾਂਜੀ, ਇਹ ਘਰ ਆ ਸਾਡਾ।
ਕੱਚਾ?
ਹਾਂਜੀ।
ਤੇ ਫਿਰ ਮੈਨੂੰ ਇੱਕ ਗੱਲ ਥੋੜ੍ਹੀ ਜਿਹੀ ਸਮਝਾਓ ਨਾ ਕਿ ਘਰ ਵਾਲਾ ਤਾਂ ਤੁਹਾਡਾ ਟੌਪ ਦਾ ਮਿਸਤਰੀ ਸੀ।
ਹਾਂਜੀ ਜੀ, ਉਹਨਾਂ ਦੇ ਉਹੀ ਪੈਸਾ ਧੇਲਾ ਲੈ ਕੇ ਵਰਤ ਲੈਂਦੇ ਰਹੇ, ਜਿਹੜੇ ਪਰਸ 'ਚ ਉਹ ਵੀ ਉਹਨਾਂ ਲੁਕਾ ਲਕੂ ਲਏ ਆ।
ਅੱਛਾ, ਕਿਹੜੇ ਪਰਸ ਦੇ ਲਈ?
ਉਹ ਪਰਸ ਸੀ ਜੀ ਬੋਝੇ ਪਾਉਣ ਵਾਲਾ ਬਟਵਾ।
ਹਾਂਜੀ।
ਉਹਦੇ ਵਿੱਚ ਪੈਸੇ ਸੀਗੇ।
ਕਿੰਨੇ ਕੁ?
ਪੈਸੇ ਬਹੁਤ ਜ਼ਿਆਦਾ, 40,000 ਸੀ।
ਠੀਕ, 40,000 ਪੱਕਾ ਕਿ 40 ਤੋਂ ਵੱਧ ਵੀ ਹੋ ਸਕਦਾ, ਘੱਟ ਵੀ ਹੋ ਸਕਦਾ?
ਵੱਧ ਵੀ ਹੋ ਸਕਦਾ ਜੀ, ਠੇਕੇ ਮਾਰ।
ਅੱਛਾ, ਮੈਂ ਜੀ ਅਮਰਜੀਤ ਸਿੰਘ ਤੁਹਾਡਾ ਵੱਡਾ ਬੇਟਾ ਸੀ?
ਹਾਂ, ਵੱਡਾ ਬੇਟਾ ਮੇਰਾ।
ਠੀਕ ਹੈ ਜੀ। ਤੇ ਮਾਤਾ ਜੀ, ਫਿਰ ਜਿਹੜਾ ਉਹਦੇ ਨਾਲ ਰਹਿੰਦਾ ਸੀਗਾ ਜਸਵੰਤ ਸਿੰਘ, ਤੇ ਰਹਿੰਦੇ ਤੇ ਇਕੱਠੇ ਹੀ ਸੀਗੇ?
ਹਾਂ, ਇਕੱਠੇ।
ਤੇ ਕੀ ਗੱਲ ਹੋ ਗਈ ਤੁਹਾਡੇ ਹਿਸਾਬ ਦੇ ਨਾਲ?
ਸਾਡੇ ਹਿਸਾਬ ਨਾਲ ਇਹੋ ਹੋਈ ਵੀ ਇਹਨਾਂ ਘਰ ਸੱਦ ਕੇ ਮਾਰਿਆ।
ਠੀਕ।
ਖੂਨ ਬਹੁਤ ਜ਼ਿਆਦਾ ਆਇਆ ਤੇ ਮੇਰਾ ਬੇਟਾ ਪਾਣੀ ਡਾਹ ਕੇ, ਡੰਗਰਾਂ ਨੂੰ ਪੱਠੇ ਪਾ ਕੇ ਗਿਆ ਘਰੋਂ।
ਅੱਛਾ, ਤੇ ਉਹ ਇਹਦੇ ਆਪਣਾ ਅਮਰਜੀਤ ਸਿੰਘ ਮ੍ਰਿਤਕ ਦੇ ਕਿੰਨੇ ਬੱਚੇ ਆ?
ਚਾਰ ਬੱਚੇ ਆ।
ਅੱਛਾ ਮਾਤਾ ਜੀ, ਅਖੀਰ ਦੇ ਵਿੱਚ ਕੀ ਅਪੀਲ ਕਰਦੇ ਜਾਂ ਕੀ ਮੰਗ ਕਰਦੇ ਹੋ?
ਅਸੀਂ ਇਹੋ ਹੀ ਮੰਗ ਕਰਨੇ ਆ ਵੀ ਸਾਲ ਹੋ ਗਿਆ ਇਹਦਾ ਡੈਡੀ ਪੂਰਾ ਹੋ ਗਿਆ ਹੈ। ਇਹ ਮੇਰਾ ਵੱਡਾ ਪੁੱਤ ਸੀ, ਸਾਰਾ ਕੰਮ ਹੀ ਇਹਦੇ ਸਿਰ ਤੇ ਸੀ।
ਹਾਂਜੀ।
ਤੇ ਅਸੀਂ ਦਿਹਾੜੀਆਂ ਕਰ ਕਰਕੇ ਵੀ ਇਹਦੇ ਮਗਰ ਲਾਵਾਂਗੇ, ਇਹਦਾ ਮੁੱਲ ਪੈਣਾ ਚਾਹੀਦਾ ਹੈ ਮੇਰੇ ਪੁੱਤ ਦਾ।
ਠੀਕ ਹੈ ਜੀ।
ਇਹ ਮੇਰੇ ਪੁੱਤ ਦਾ ਇਨਸਾਫ ਹੋਣਾ ਚਾਹੀਦਾ ਹੈ। ਇਹਨਾਂ ਘਰ ਸੱਦ ਕੇ ਮਾਰਿਆ ਮੇਰੇ ਪੁੱਤ ਨੂੰ।
ਦੇਖੋ, ਪ੍ਰਸ਼ਾਸਨ 1.5-1.5, 2-2 ਲੱਖ ਰੁਪਇਆ ਤਨਖਾਹ ਲੈਂਦਾ, ਲੇਕਿਨ ਅਸੀਂ ਦਿਹਾੜੀਦਾਰ ਹਾਂ, ਅਸੀਂ ਦਿਹਾੜੀ ਕਰਕੇ ਵੀ ਮਗਰ ਲਾਵਾਂਗੇ। ਅਸੀਂ ਜਿੱਥੋਂ ਤੱਕ ਸਾਡੇ ਤੋਂ ਪਹੁੰਚ ਹੋਈ, ਸੁਪਰੀਮ ਕੋਰਟ ਤੱਕ, ਹਾਈ ਕੋਰਟ ਤੱਕ, ਜਿੱਥੋਂ ਤੱਕ ਪਹੁੰਚ ਹੋਈ, ਅਸੀਂ ਆਪਣੇ ਭਰਾ ਦਾ ਇਨਸਾਫ ਲੈ ਕੇ ਰਹਾਂਗੇ।
ਧੰਨਵਾਦ। ਹੁਣ ਆਪਾਂ ਗੱਲ ਕਰਾਂਗੇ ਜੀ ਸਾਡੇ ਮਾਣਯੋਗ ਡਿਪਟੀ ਸਾਹਿਬ ਰਾਜਕੁਮਾਰ ਜੀ ਅਜਨਾਲਾ। ਸਰ, ਤੁਹਾਡੇ ਕੋਲੇ ਇੱਕ ਮੁਕੱਦਮਾ ਨੰਬਰ ਚੱਲ ਰਿਹਾ ਜੀ 0045 ਜੀ, ਉਹਦੇ ਵਿੱਚ ਇੱਕ ਮਰਡਰ ਹੋਇਆ, 306 ਦਾ, 302 ਦੀ FIR ਵੀ ਦਰਜ ਹੋਈ ਹੈ, ਇੱਕ 34 ਧਾਰਾ ਵੀ ਲੱਗੀ ਹੋਈ ਹੈ। ਉਹ 'ਚ ਇੱਕ ਦੋ ਬੰਦੇ ਅਰੈਸਟ ਵੀ ਹੋਏ ਆ। ਤੇ ਸਰ, ਦੂਸਰੇ ਪੀੜਤ ਪਰਿਵਾਰ ਦਾ ਕਹਿਣਾ ਹੈ ਜੀ ਕਿ ਪੁਲਿਸ ਜਿਹੜਾ ਤੀਸਰਾ ਬੰਦਾ ਆ ਨਾ ਨਾਨਕ ਸਿੰਘ, ਉਹਨੂੰ ਕਸਟਡੀ 'ਚ ਰੱਖ ਕੇ ਨਾ ਛੱਡਤਾ ਹੈ। ਇੱਕ ਸਾਡਾ ਬਟੂਏ 'ਚ 30-40 ਹਜ਼ਾਰ ਰੁਪਈਆ ਸੀਗਾ। ਤੇ ਇਸ ਸੰਬੰਧੀ ਸਰ ਤੁਸੀਂ ਥੋੜ੍ਹੀ ਜਾਣਕਾਰੀ ਦਿਓ ਸਰ।
ਉਸ ਮੁਕੱਦਮੇ ਦੇ ਵਿੱਚ ਮੌਕੇ ਦੇ ਉੱਤੇ ਜਦੋਂ ਜਾ ਕੇ ਦੇਖਿਆ, ਬਲਾਈਂਡ ਮਰਡਰ ਸੀ ਇਹ।
ਜੀ।
ਉਹਦੇ ਵਿੱਚ ਜਿਹੜੀ ਉਹਦੀ ਡੈੱਡ ਬੋਡੀ ਆ, ਖੇਤਾਂ ਦੇ ਵਿੱਚ ਪਈ ਸੀ।
ਜੀ।
ਉਸ ਟਾਈਮ ਦੇ ਉੱਤੇ ਸਾਨੂੰ ਪਬਲਿਕ ਨੇ ਇਨਫੋਰਮ ਕੀਤਾ। ਜਦੋਂ ਅਸੀਂ ਮੌਕੇ ਤੇ ਗਏ ਆ, ਸਾਨੂੰ ਉਹਦੀ ਜੇਬ ਚੋਂ ਕੁਝ ਵੀ ਕੈਸ਼ ਵਗੈਰਾ ਨਹੀਂ ਰਿਕਵਰ ਹੋਇਆ।
ਜੀ।
ਠੀਕ ਹੈ। ਜਿਹੜੇ ਇਹਦੇ ਵਿੱਚ ਮੁਲਜ਼ਮ ਸੀ ਇਹ ਦੋਨੇ ਹੀ, ਉਹ ਲਿਆ ਕੇ ਉਹਨਾਂ ਦੀ ਅਰੈਸਟ ਪਾ ਕੇ ਜੇਲ੍ਹ 'ਚ ਭੇਜਤੇ ਆ। ਲੇਕਿਨ ਪੀੜਤ ਪਰਿਵਾਰ ਹੋਰ ਵੀ ਜਿਹੜੇ ਫੈਮਿਲੀ ਮੈਂਬਰ ਆ, ਉਹਨਾਂ ਦੇ ਵੀ ਨਾਲ ਸ਼ੱਕ ਕਰਦੇ ਵੀ ਇਹਨਾਂ ਦੀ ਵੀ ਇਨਵੋਲਵਮੈਂਟ ਨਾਲ ਆ। ਉਹਨਾਂ ਨੂੰ ਲਿਆ ਕੇ ਪੁੱਛਗਿੱਛ ਕਰਕੇ ਇਨੋਸੈਂਟ ਕਰਕੇ ਉਹਨਾਂ ਨੂੰ ਜਿਹੜਾ ਹੈਗਾ ਆ ਛੱਡਤਾ ਸੀ ਆ।
ਤੇ ਹਥਿਆਰ ਸਰ ਬਿਲਕੁਲ ਇੱਕ ਹੀ ਸੀਗਾ? ਕਿਉਂਕਿ ਇਹ ਕਹਿੰਦੇ ਜੀ ਚਾਰ ਹਥਿਆਰ ਸੀਗੇ।
ਨਹੀਂ, ਨਹੀਂ, ਇੱਕ ਹਥਿਆਰ ਸੀ ਆ, ਉਹ ਫੋਰੈਂਸਿਕ ਸਾਇੰਸ ਲੈਬੋਰਟਰੀ ਨੂੰ ਭੇਜਤਾ ਅਸੀਂ।
ਠੀਕ ਹੈ ਜੀ।
ਉਹਦੀ ਰਿਪੋਰਟ ਆ ਜਾਏਗੀ।
ਤੇ ਸਰ ਇਹਨਾਂ ਨੇ ਇਹ ਆਖਰੀ ਸਵਾਲ ਮੇਰਾ ਤੁਹਾਨੂੰ ਕਿ ਸਰ ਇਹ ਪੀੜਤ ਪਰਿਵਾਰ ਕਹਿੰਦਾ ਕਿ ਭਾਜੀ ਮਤਲਬ ਇਹ ਜਿਹੜੇ ਆ ਨਾ ਬਿੱਲਾ ਜਿਹੜਾ ਉਹ ਉਹਦੇ ਬਾਬੇ ਦਾ ਜਿਹੜਾ ਮਰਿਆ ਮ੍ਰਿਤਕ ਹੋਇਆ, ਉਹਦਾ ਭਰਾ ਜਿਹੜਾ ਸੀਗਾ, ਉਹ ਸਾਰੇ ਦੇ ਸਾਰੇ ਇੱਥੇ ਮੌਜੂਦ ਸੀਗੇ ਤੇ ਉਹ ਅਨੰਦਪੁਰ ਬਾਅਦ 'ਚ ਗਏ ਆ ਜੀ, ਇਹ ਵਾਰਦਾਤ ਨੂੰ ਅੰਜਾਮ ਦੇ ਕੇ। ਤੇ ਮੈਂ ਹੁਣ ਕਿਹਾ ਜੀ ਕਿ ਫਿਰ ਡਿਪਟੀ ਸਾਹਿਬ ਨੂੰ ਤੁਸੀਂ ਜਾ ਕੇ ਬੇਨਤੀ ਕਰੋ ਕਿ ਭਾਜੀ ਪੋਸਟਮਾਰਟਮ ਰਿਪੋਰਟ ਦਾ ਔਰ ਉਹਦੀ ਫੋਨ ਕਾਲ ਟਰੇਸ ਕਰਾ ਲਓ।
ਉਹਦੇ ਵਿੱਚ ਅਸੀਂ ਇਨਕੁਆਇਰੀ ਕਰ ਚੁੱਕੇ ਹਾਂ। ਇਹ ਪਰਿਵਾਰ ਜਿਹੜਾ ਹੈਗਾ, ਮਦਈ ਫੈਮਿਲੀ ਜਿਹੜੀ ਆ, ਹਾਈ ਕੋਰਟ ਦੇ ਵਿੱਚ ਵੀ ਚਲ ਗਏ। ਉਹਦੇ ਵਿੱਚ ਉਹਨਾਂ ਨੇ ਹਾਈ ਕੋਰਟ ਨੇ ਡਾਇਰੈਕਸ਼ਨ ਕਰਤੀ ਆ ਕਿ ਇੱਕ ਐਸਪੀ ਸਾਹਿਬ ਜਿਹੜੇ ਆ ਇਸ ਕੇਸ ਦੀ ਸੁਪਰਵਿਜ਼ਨ ਕਰਨ ਤੇ ਇਨਵੈਸਟੀਗੇਸ਼ਨ ਕਰਨ। ਉਹਦੇ 'ਚ ਐਸਪੀ ਸਾਹਿਬ ਨੂੰ ਐਸਪੀਡੀ ਸਾਹਿਬ ਦੀ ਡਿਊਟੀ ਲਾਤੀ ਆ ਸਾਹਿਬ ਨੇ। ਇਸ ਕਰਕੇ ਹੁਣ ਮੈਨੂੰ ਤਾਂ ਥੋੜ੍ਹਾ ਜਿਹਾ ਉਹਨਾਂ ਨੂੰ ਸ਼ੱਕ ਆ ਕਿ ਡੀਐਸਪੀ ਸਾਹਿਬ ਸਾਨੂੰ ਥ੍ਰੈਟ ਕਰ ਰਹੇ ਆ ਜਾਂ ਸਹੀ ਇਨਵੈਸਟੀਗੇਸ਼ਨ।
ਹਾਂਜੀ, ਉਹ ਥੋੜ੍ਹਾ ਬਹੁਤਾ ਦੱਸਿਆ ਜੀ ਉਹਦੇ ਨਾਲ ਇਸ ਬਾਰੇ।
ਉਸ ਕਰਕੇ ਮੈਨੂੰ ਹੁਣ ਇਹ ਕੇਸ ਮੇਰੇ ਕੋਲ ਨਹੀਂ ਹੈ, ਐਸਪੀਡੀ ਸਾਹਿਬ ਸਿੱਧੀ ਉਹਦੇ 'ਚ ਕਰ ਰਹੇ ਆ ਸੁਪਰਵਿਜ਼ਨ।
ਯਾਨੀ ਤੁਹਾਡਾ ਕਹਿਣ ਤੋਂ ਭਾਵ ਅਗਲੀ ਜਾਣਕਾਰੀ ਵਾਸਤੇ ਅਸੀਂ ਮਾਣਯੋਗ ਐਸਪੀਡੀ ਸਾਹਿਬ ਨੂੰ ਮਿਲੀਏ।
ਨਹੀਂ, ਲੋੜ ਹੀ ਨਹੀਂ ਆ ਉਹਦੇ ਵਿੱਚ। ਸਾਡਾ ਜਿਹੜੀ ਆ ਤਫਤੀਸ਼ ਜਿਹੜੀ ਆ ਕੰਪਲੀਟ ਹੋ ਚੁੱਕੀ ਆ।
ਠੀਕ।
ਫਰਦਰ ਉਹਨਾਂ ਨੂੰ ਜਿਹੜੇ ਸ਼ੱਕ ਆ ਤੇ ਉਹਦੇ ਕਰਕੇ ਜਿਹੜੀ ਆ ਇਹਦੀ ਸੁਪਰਵਿਜ਼ਨ ਜਿਹੜੀ ਆ ਐਸਪੀਡੀ ਸਾਹਿਬ ਨੂੰ ਦੇ ਦਿੱਤੀ ਹੈ।
ਠੀਕ ਹੈ ਜੀ, ਧੰਨਵਾਦ ਸਰ, ਬਹੁਤ ਮਿਹਰਬਾਨੀ।
ਸੰਤ ਬਾਬਾ।